ਅੱਜ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਜੋ ਲੋਕਲ ਇੱਥੇ ਗੁਰਦੁਆਰਾ ਸਾਹਿਬ ਨੇ। ਅੱਜ ਅਸੀਂ ਇੱਕ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਆਏ ਹਾਂ, ਧੰਨ ਧੰਨ ਬਾਬਾ ਅਟਲ ਰਾਏ ਸਾਹਿਬ ਜੀ। ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ। ਪਹਿਲਾਂ ਅਸੀਂ ਇਤਿਹਾਸ ਦੇਖਦੇ ਹਾਂ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ। ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਜੀ। ਇਹ ਗੁਰਦੁਆਰਾ ਸਾਹਿਬ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਬਾਬਾ ਅਟਲ ਰਾਏ ਜੀ ਦੀ ਯਾਦ ਵਿੱਚ ਸੁਸ਼ੋਭਿਤ ਹੈ। ਬਾਬਾ ਜੀ ਦਾ ਜਨਮ ਗੁਰਦੁਆਰਾ ਸਾਹਿਬ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਵਿਖੇ ਸੰਮਤ 1676, 1619 ਈਸਵੀ ਵਿੱਚ ਹੋਇਆ। ਛੋਟੀ ਉਮਰ ਵਿੱਚ ਹੀ ਆਪ ਜੋ ਬਚਨ ਕਰਦੇ ਉਹ ਪੂਰੇ ਹੋ ਜਾਂਦੇ। ਇਸ ਪ੍ਰਭਾਵ ਕਰਕੇ ਸਾਰੇ ਆਪ ਜੀ ਨੂੰ ਬਾਬਾ ਕਿਹਾ ਕਰਦੇ ਸਨ। ਬਾਬਾ ਜੀ ਹਾਣੀ ਬਾਲਕਾਂ ਨਾਲ ਖੇਡੋ ਖੁੰਡੀ ਖੇਡਿਆ ਕਰਦੇ ਸਨ। ਇੱਕ ਦਿਨ ਖੇਡਦਿਆਂ ਮਿੱਟੀ ਬਾਲਕ ਮੋਹਨ ਦੇ ਸਿਰ ਆਈ। ਸ਼ਾਮ ਹੋ ਜਾਣ ਕਾਰਨ ਉਸ ਨੇ ਅਗਲੇ ਦਿਨ ਮਿੱਟੀ ਦੇਣ ਦਾ ਵਾਅਦਾ ਕੀਤਾ। ਰਾਤ ਦੇ ਸਮੇਂ ਮੋਹਨ ਨੂੰ ਸੱਪ ਨੇ ਡੰਗ ਲਿਆ ਤੇ ਉਸ ਦੀ ਮੌਤ ਹੋ ਗਈ। ਜਦ ਮੋਹਨ ਮਿੱਟੀ ਦੇਣ ਲਈ ਨਾ ਪੁੱਜਾ ਤਾਂ ਬਾਬਾ ਅਟਲ ਰਾਏ ਜੀ ਸਾਥੀਆਂ ਸਮੇਤ ਮੋਹਨ ਦੇ ਘਰ ਪੁੱਜੇ। ਅੱਗੇ ਦੇਖਿਆ ਕਿ ਮੋਹਨ ਦੇ ਮਾਤਾ-ਪਿਤਾ ਵਿਰਲਾਪ ਕਰ ਰਹੇ ਸਨ। ਰੋਂਦੇ ਮਾਪਿਆਂ ਨੇ ਬਾਬਾ ਜੀ ਨੂੰ ਮੋਹਨ ਦੇ ਰਾਤ ਸੱਪ ਲੜ ਕੇ ਮਰ ਜਾਣ ਦਾ ਹਾਲ ਦੱਸਿਆ। ਇਹ ਸੁਣ ਕੇ ਬਾਬਾ ਜੀ ਅੱਗੇ ਵਧੇ ਤੇ ਆਪਣੀ ਖੁੰਡੀ ਮੋਹਨ ਦੇ ਗਲ ਵਿੱਚ ਪਾ ਕੇ ਕਿਹਾ, "ਉੱਠ, ਸਾਡੀ ਮਿੱਟੀ ਦੇ," ਜਿਸ ਨਾਲ ਮੋਹਨ ਸੁਰਜੀਤ ਹੋ ਉੱਠਿਆ। ਇਸ ਗੱਲ ਦੀ ਚਰਚਾ ਸਾਰੇ ਨਗਰ ਵਿੱਚ ਫੈਲ ਗਈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵੀ ਇਸ ਬਾਰੇ ਪਤਾ ਲੱਗਿਆ ਤਾਂ ਬਾਬਾ ਅਟਲ ਰਾਏ ਜੀ ਨੂੰ ਬੁਲਾਵਾ ਭੇਜਿਆ। ਬਾਬਾ ਜੀ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਆਏ। ਗੁਰੂ ਸਾਹਿਬ ਜੀ ਨੇ ਫਰਮਾਇਆ, "ਭਾਣਾ ਉਲਟਿਆ ਜੇ ਬਾਬਾ।" ਬਾਬਾ ਜੀ ਨੇ ਸਮਝ ਲਿਆ। ਨਮਸਕਾਰ ਕਰਕੇ ਅਡੋਲ ਇਸ ਅਵਸਥਾ ਤੇ ਚਾਦਰ ਤਾਣ ਕੇ ਲੇਟ ਗਏ ਅਤੇ ਸਰੀਰ ਤਿਆਗ ਦਿੱਤਾ। ਇਹ ਭਾਣਾ ਸੰਮਤ 1685, 1628 ਈਸਵੀ, ਅੱਸੂ ਵਦੀ 16, ਅੱਸੂ ਵਦੀ 10 ਵਾਲੇ ਦਿਨ ਵਰਤਿਆ। ਪਤਾ ਲੱਗਣ ਤੇ ਸਿੱਖ ਸੰਗਤਾਂ ਸਮੇਤ ਗੁਰੂ ਸਾਹਿਬ ਜੀ ਇਸ ਅਸਥਾਨ ਤੇ ਆਏ ਅਤੇ ਆਪਣੇ ਸੁਪੁੱਤਰ ਬਾਬਾ ਅਟਲ ਰਾਏ ਜੀ ਦਾ ਇੱਥੇ ਹੀ ਸੰਸਕਾਰ ਕੀਤਾ। ਸੰਸਕਾਰ ਸਮੇਂ ਜਿਸ ਥਾਂ ਗੁਰੂ ਸਾਹਿਬ ਜੀ ਸੰਗਤ ਸਮੇਤ ਵਿਰਾਜਮਾਨ ਹੋਏ, ਉਸ ਥਾਂ ਗੁਰਦੁਆਰਾ ਬਾਰਾਂਦਰੀ ਹੈ। ਅਕਾਲ ਚਲਾਣੇ ਸਮੇਂ ਬਾਬਾ ਜੀ ਦੀ ਅਵਸਥਾ 9 ਸਾਲ ਦੀ ਸੀ। ਸਿੱਖ ਸੰਗਤਾਂ ਨੇ ਸੰਸਕਾਰ ਵਾਲੀ ਥਾਂ ਤੇ ਸੰਮਤ 1835, 1778 ਈਸਵੀ ਵਿੱਚ ਗੁਰਦੁਆਰਾ ਸਾਹਿਬ ਦੀ ਨੀਂਹ ਰੱਖੀ। ਇਸ ਇਮਾਰਤ ਦੀ ਵਿਲੱਖਣਤਾ ਹੈ ਕਿ ਇਹ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਅੰਦਰੂਨੀ ਸ਼ਹਿਰ ਦੀਆਂ ਸਾਰੀਆਂ ਇਮਾਰਤਾਂ ਵਿੱਚੋਂ ਉੱਚੀ ਇਮਾਰਤ ਹੈ। ਆਪ ਜੀ ਦਰਸ਼ਨ ਕਰ ਸਕਦੇ ਹੋ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਬਾਬਾ ਅਟਲ ਰਾਏ ਜੀ ਨੂੰ ਦਿੱਤੇ ਗਏ ਪੰਜ ਵਰ, ਪੰਜ ਵਰ ਦਿੱਤੇ ਸੀ ਮਹਾਰਾਜ ਨੇ, ਉਹ ਅਸੀਂ ਪੜ੍ਹਦੇ ਹਾਂ। ਸਾਰੇ ਸ਼ਹਿਰ ਤੋਂ ਉੱਚਾ ਤੇਰਾ ਦਰਬਾਰ ਹੋਵੇਗਾ। ਅੰਮ੍ਰਿਤਸਰ ਦੇ ਦਰਸ਼ਨ ਕਰਨ ਆਈਆਂ ਸੰਗਤਾਂ ਦੀ ਯਾਤਰਾ ਤੇਰੇ ਦਰ ਤੇ ਮੱਥਾ ਟੇਕਣ ਤੇ ਹੀ ਸਫਲ ਹੋਵੇਗੀ। ਤੇਰੇ ਦਰ ਤੋਂ ਲੋੜਵੰਦ ਪ੍ਰਸ਼ਾਦਾ ਛਕਿਆ ਕਰਨਗੇ। ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ। ਤੇਰੇ ਦਰ ਤੋਂ ਸੰਗਤਾਂ ਸਦਾ ਮੂੰਹ ਮੰਗੀਆਂ ਮੁਰਾਦਾਂ ਪਾਉਣਗੀਆਂ। ਅਸੀਂ ਤੈਨੂੰ ਇਸ ਸ਼ਹਿਰ ਦਾ ਮੁਖੀ ਥਾਪਦੇ ਹਾਂ। ਜੋ ਵੀ ਅੰਤਿਮ ਸਮੇਂ ਤੇਰਾ ਧਿਆਨ ਧਰੇਗਾ, ਉਹ ਤੇਰੇ ਚਰਨਾਂ ਵਿੱਚ ਆਵੇਗਾ। ਧੰਨ ਧੰਨ ਬਾਬਾ ਅਟੱਲ ਰਾਏ ਜੀ। ਆਪ ਜੀ ਦਰਸ਼ਨ ਕਰ ਸਕਦੇ ਹੋ। ਇਸ ਕਰਕੇ ਇਹ ਇਮਾਰਤ ਹੈ ਜੋ ਉੱਚੀ ਹੈ। ਦੇਖੋ, ਆਪ ਜੀ ਦਰਸ਼ਨ ਕਰ ਸਕਦੇ ਹੋ ਕਿਵੇਂ ਕਿੰਨੀ ਵੱਡੀ ਉੱਚੀ ਇਮਾਰਤ ਹੈ। ਇਥੋਂ ਕਹਿੰਦੇ ਆ ਕਿ ਸਾਰੇ ਦਰਬਾਰ ਸਾਹਿਬ ਦੇ ਵੀ ਦਰਸ਼ਨ ਹੁੰਦੇ ਆ, ਸਾਰੇ ਸ਼ਹਿਰ ਦੇ ਵੀ, ਕਿਉਂਕਿ ਬਹੁਤ ਉੱਚੀ ਹੈ। ਗੁਰਦੁਆਰਾ ਸਾਹਿਬ ਦੇ ਆਪ ਜੀ ਦਰਸ਼ਨ ਕਰ ਸਕਦੇ ਹੋ। ਇਹ ਇਮਾਰਤ ਪੁਰਾਣੀ ਦਿਖਾਈ ਦੇ ਰਹੀ ਹੈ, ਦੇਖੋ। ਪੁਰਾਣੀ ਇਮਾਰਤ। ਆਪ ਜੀ ਦਰਸ਼ਨ ਕਰ ਸਕਦੇ ਹੋ ਪੁਰਾਣੀ ਇਮਾਰਤ। ਸੰਗਤ ਜੀ, ਇਹ ਹੈ ਉੱਪਰ ਜਾਣ ਦਾ ਰਸਤਾ। ਆਜੋ ਦੇਖਦੇ ਹਾਂ ਕਿਵੇਂ ਦਾ ਦ੍ਰਿਸ਼ ਹੈ ਉੱਪਰ ਤੋਂ। ਸੰਗਤ ਜੀ, ਆਪ ਜੀ ਦਰਸ਼ਨ ਕਰ ਸਕਦੇ ਹੋ। ਦਰਬਾਰ ਸਾਹਿਬ ਦਿਖ ਰਿਹਾ ਇੱਥੋਂ, ਬਾਬਾ ਅਟੱਲ ਰਾਏ ਜੀ ਦੇ ਗੁਰਦੁਆਰਾ ਸਾਹਿਬ ਤੋਂ। ਆਪ ਜੀ ਦੇਖ ਸਕਦੇ ਹੋ।
ਵਸਦੀ ਸਗਲ ਅਨੂਪ ਰਾਮਦਾਸਪੁਰ। ਵਾਹਿਗੁਰੂ ਜੀ। ਬਾਬਾ ਅਟਲ ਰਾਏ ਜੀ ਦੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਅੰਦਰ ਹੀ ਨਜ਼ਦੀਕ ਇਹ ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ ਸਥਾਨ ਹੈ ਜੋ ਬਣਿਆ ਹੋਇਆ ਹੈ। ਆਓ ਇਤਿਹਾਸ ਤੋਂ ਆਪ ਨੂੰ ਜਾਣੂ ਕਰਵਾਉਂਦੇ ਹਾਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਸ਼ੀਰਵਾਦ ਸਦਕਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਕੱਤਮ ਬਿਕਰਮੀ ਸੰਮਤ 1840, 1783 ਈਸਵੀ ਨੂੰ ਜਦ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਹਰ ਸਾਲ ਦੀ ਤਰ੍ਹਾਂ ਦੀਵਾਲੀ ਦੇ ਮੌਕੇ ਤੇ ਦਰਬਾਰ ਸਾਹਿਬ ਦਰਸ਼ਨ ਇਸ਼ਨਾਨ ਲਈ ਆਏ ਸਨ ਤਾਂ ਅੰਮ੍ਰਿਤਸਰ ਵਿਖੇ ਪੇਟ ਦਰਦ ਹੋਣ ਕਰਕੇ ਅਕਾਲ ਚਲਾਣਾ ਕਰ ਗਏ। ਉਹਨਾਂ ਦਾ ਸੰਸਕਾਰ ਗੁਰਦੁਆਰਾ ਬਾਬਾ ਅਟਲ ਰਾਏ ਜੀ ਦੀ ਪਰਿਕਰਮਾ ਵਿੱਚ ਨਵਾਬ ਕਪੂਰ ਸਿੰਘ ਜੀ ਦੀ ਸਮਾਧ ਦੇ ਲਾਗੇ ਕੀਤਾ ਗਿਆ, ਜਿੱਥੇ ਇਸ ਜਗ੍ਹਾ ਤੇ ਉਹਨਾਂ ਦੀ ਇਹ ਸਮਾਧ ਮੌਜੂਦ ਹੈ। ਇਸ ਤਰ੍ਹਾਂ ਗੁਰੂ ਦੇ ਇਸ ਮਹਾਨ ਸਪੂਤ ਸੁਲਤਾਨ ਉਲ ਕੌਮ ਦਾ ਸੇਵਾ, ਸਮਰਪਣ ਅਤੇ ਸੰਘਰਸ਼ਮਈ ਜੀਵਨ ਪੂਰਾ ਹੋਇਆ। ਆਪ ਜੀ ਦਰਸ਼ਨ ਕਰ ਸਕਦੇ ਹੋ। ਸਮਾਧ ਨਵਾਬ ਜੱਸਾ ਸਾਹਿਬ, ਬਾਨੀ ਰਿਆਸਤ ਕਪੂਰਥਲਾ। ਇਹ ਸਿੱਖ ਰਾਜ ਦੀਆਂ ਨਿਸ਼ਾਨੀਆਂ ਨੇ। ਸੰਗਤ ਜੀ, ਬਿਲਕੁਲ ਗੁਰਦੁਆਰਾ ਅਟਲ ਰਾਏ ਜੀ ਦੇ ਸਾਹਮਣੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਕੌਲਸਰ ਸਾਹਿਬ, ਮਾਤਾ ਕੌਲਾਂ ਜੀ ਦਾ। ਆਪ ਜੀ ਦਰਸ਼ਨ ਕਰ ਰਹੇ ਹੋ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਸੰਖੇਪ ਵਿੱਚ ਆਪ ਨੂੰ ਸਰਵਣ ਕਰਾਉਂਦੇ ਹਾਂ। ਗੁਰੂ ਪ੍ਰੇਮ ਵਿੱਚ ਰੰਗੇ ਬੀਬੀ ਕੌਲਾਂ ਜੀ ਦਾ ਸੰਖੇਪ ਇਤਿਹਾਸ। ਬੀਬੀ ਕੌਲਾਂ ਜੀ, ਜਿਨ੍ਹਾਂ ਦੇ ਨਾਮ ਉੱਤੇ ਸਰੋਵਰ ਦਾ ਨਾਮ ਕੌਲਸਰ ਸਾਹਿਬ ਪ੍ਰਸਿੱਧ ਹੈ, ਆਪ ਜੀ ਲਾਹੌਰ ਮੁਝੰਗ ਨਿਵਾਸੀ ਕਾਜੀ ਰੁਸਤਮ ਖਾਂ ਦੀ ਸੁਪੁੱਤਰੀ ਸਨ। ਇਸੇ ਪਿੰਡ ਵਿੱਚ ਪੂਰਨ ਸੂਫੀ ਸੰਤ ਸਾਈਂ ਮੀਆਂ ਮੀਰ ਦਾ ਵੀ ਨਿਵਾਸ ਸੀ। ਬੀਬੀ ਕੌਲਾਂ ਜੀ ਨੂੰ ਸਾਈਂ ਮੀਆਂ ਮੀਰ ਜੀ ਦੀ ਸੰਗਤ ਕਰਦੇ ਹੋਏ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ, ਜਿਸ ਦਾ ਸਦਕਾ ਆਪ ਜੀ ਨੂੰ ਗੁਰਬਾਣੀ ਅਤੇ ਗੁਰੂ ਘਰ ਨਾਲ ਜੁੜਦਿਆਂ ਦੇਖ ਕਾਜੀ ਨੇ ਮੌਤ ਦਾ ਫਤਵਾ ਦੇ ਦਿੱਤਾ। ਸਾਈਂ ਮੀਆਂ ਮੀਰ ਜੀ ਨੂੰ ਇਸ ਫਤਵੇ ਬਾਰੇ ਪਤਾ ਲੱਗਣ ਤੇ ਆਪਣੇ ਚੇਲੇ ਅਬਦੁੱਲ ਸ਼ਾਹ ਨਾਲ ਬੀਬੀ ਕੌਲਾਂ ਜੀ ਨੂੰ ਸ੍ਰੀ ਹਰਗੋਬਿੰਦ ਸਾਹਿਬ ਜੀ ਦੀ ਸ਼ਰਨ ਭੇਜ ਦਿੱਤਾ। ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ ਨੇ ਗੁਰੂ ਘਰ ਵੱਲ ਬੀਬੀ ਕੌਲਾਂ ਜੀ ਦਾ ਪੂਰਨ ਪ੍ਰੇਮ ਵੇਖਦੇ ਹੋਏ ਅੰਮ੍ਰਿਤਸਰ ਪੁੱਜਣ ਤੇ ਇਸ ਸਥਾਨ, ਜਿਸ ਦਾ ਪੁਰਾਤਨ ਨਾਮ ਫੁੱਲਾਂ ਦੀ ਢਾਬ ਸੀ, ਇੱਥੇ ਬੀਬੀ ਕੌਲਾਂ ਜੀ ਦਾ ਨਿਵਾਸ ਕਰਵਾਇਆ।
ਇੱਥੇ ਬੀਬੀ ਕੌਲਾਂ ਜੀ ਨੇ ਸਾਰਾ ਜੀਵਨ ਸਿੱਖੀ ਅਸੂਲਾਂ ਅਨੁਸਾਰ ਨਾਮ ਅਭਿਆਸ, ਜਪ ਤਪ ਕਰਦੇ ਹੋਏ ਬਿਤਾਇਆ। ਬੀਬੀ ਕੌਲਾਂ ਜੀ ਨੇ ਗੁਰੂ ਜੀ ਦੇ ਅੱਗੇ ਇੱਕ ਦਿਨ ਵੰਸ਼ ਨਿਸ਼ਾਨ ਪੁੱਤਰ ਦਾ ਸੰਕਲਪ ਕੀਤਾ, ਜਿਸ ਨੂੰ ਗੁਰੂ ਸਾਹਿਬ ਜੀ ਨੇ ਆਪਣੀ ਬਖਸ਼ਿਸ਼ ਦੁਆਰਾ ਗਿਆਨ ਦੇ ਕੇ ਮਿਟਾ ਦਿੱਤਾ ਅਤੇ ਵਰ ਦਿੱਤਾ ਕਿ ਅਸੀਂ ਤੁਹਾਨੂੰ ਐਸਾ ਪੁੱਤਰ ਬਖਸ਼ਾਂਗੇ ਜਿਸ ਨਾਲ ਤੁਹਾਡਾ ਨਾਮ ਜਗਤ ਵਿੱਚ ਅਮਰ ਰਹੇਗਾ। ਅਤੇ ਗੁਰੂ ਸਾਹਿਬ ਜੀ ਨੇ ਬਾਬਾ ਬੁੱਢਾ ਜੀ ਨੂੰ ਬੀਬੀ ਕੌਲਾਂ ਜੀ ਦੇ ਨਾਮ ਤੇ ਸਰੋਵਰ ਦਾ ਕੰਮ ਸੰਪੂਰਨ ਕੀਤਾ ਅਤੇ ਬੀਬੀ ਕੌਲਾਂ ਜੀ ਨੂੰ ਕਿਹਾ ਕਿ ਇਸ ਸਰੋਵਰ ਦਾ ਨਾਮ ਕੌਲਸਰ ਰੱਖਿਆ ਜਾਵੇ, ਤੁਸੀਂ ਇਸ ਨੂੰ ਆਪਣਾ ਪੁੱਤਰ ਸਮਝੋ। ਇਹ ਸਰੋਵਰ 1624 ਈਸਵੀ ਤੋਂ 1627 ਈਸਵੀ ਤੱਕ ਬਾਬਾ ਬੁੱਢਾ ਜੀ ਨੇ ਆਪਣੀ ਨਿਗਰਾਨੀ ਹੇਠ ਤਿਆਰ ਕਰਵਾਇਆ ਅਤੇ ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਰੋਵਰ ਵਿੱਚ ਇਸ਼ਨਾਨ ਕਰਨ ਤੋਂ ਪਹਿਲਾਂ ਇਸ ਸਰੋਵਰ ਵਿੱਚ ਇਸ਼ਨਾਨ ਕਰਨ ਦਾ ਹੁਕਮ ਕੀਤਾ। ਇਹ ਹੈ ਗੁਰੂ ਸਾਹਿਬ ਜੀ ਦਾ ਬਿਰਦ, ਆਪਣੇ ਭਗਤਾਂ ਅਤੇ ਹੁਕਮ ਮੰਨਣ ਵਾਲਿਆਂ ਨੂੰ ਆਪਣੇ ਤੋਂ ਵੀ ਵੱਧ ਵਡਿਆਈ ਦੇਣੀ। ਬੀਬੀ ਕੌਲਾਂ ਜੀ ਨਾਮ ਸਿਮਰਨ, ਬੰਦਗੀ ਅਤੇ ਗੁਰੂ ਘਰ ਦੀ ਸੇਵਾ ਕਰਦੇ ਹੋਏ ਕਰਤਾਰਪੁਰ, ਜ਼ਿਲ੍ਹਾ ਜਲੰਧਰ ਵਿਖੇ ਸੰਮਤ 1686 ਨੂੰ ਅਕਾਲ ਪੁਰਖ ਜੀ ਦੇ ਚਰਨਾਂ ਵਿੱਚ ਜਾ ਵਿਰਾਜੇ। ਇਹ ਉਹ ਸਰੋਵਰ ਹੈ ਜੋ ਮਾਤਾ ਕੌਲਾਂ ਜੀ ਦੇ ਨਾਮ ਤੋਂ ਮਸ਼ਹੂਰ ਹੈ। ਕੌਲਸਰ ਸਰੋਵਰ ਦਾ ਨਾਮ ਕੌਲਸਰ ਹੈ। ਇੱਥੇ ਹੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਆਪ ਜੀ ਦਰਸ਼ਨ ਕਰ ਸਕਦੇ ਹੋ। ਦਰਬਾਰ ਸਾਹਿਬ ਦੇ ਸੰਗਤ ਜੀ, ਆਪ ਜੀ ਦਰਸ਼ਨ ਕਰ ਸਕਦੇ ਹੋ।
ਉਸ ਤੇ ਚੋਪੜ
ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਟਾਹਲੀ ਸਾਹਿਬ ਸੰਤੋਖਸਰ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ। ਇਸ ਸਥਾਨ ਦਾ ਇਤਿਹਾਸ ਹੈ। ਗੁਰਦੁਆਰਾ ਟਾਹਲੀ ਸਾਹਿਬ ਸੰਤੋਖਸਰ ਇੱਕ ਬਹੁਤ ਹੀ ਇਕਾਂਤ ਅਤੇ ਮਨ ਨੂੰ ਮੋਹ ਲੈਣ ਵਾਲਾ ਧਾਰਮਿਕ ਸਥਾਨ ਹੈ। ਇਸ ਸਥਾਨ ਨੂੰ ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ ਅਤੇ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਹੈ। ਇਤਿਹਾਸ ਅਨੁਸਾਰ ਸ੍ਰੀ ਗੁਰੂ ਰਾਮਦਾਸ ਜੀ ਨੇ ਸੰਮਤ 1629 ਗੋਇੰਦਵਾਲ ਸਾਹਿਬ ਤੋਂ ਆ ਕੇ ਪਹਿਲਾਂ ਅੰਮ੍ਰਿਤ ਸਰੋਵਰ ਦੀ ਖੁਦਾਈ ਦਾ ਆਰੰਭ ਕੀਤਾ। ਇਸ ਤਰ੍ਹਾਂ ਸਰੋਵਰ ਨੂੰ ਗੁਰੂ ਇਤਿਹਾਸ ਵਿੱਚ ਪਹਿਲਾ ਸਰੋਵਰ ਹੋਣ ਦਾ ਮਾਣ ਪ੍ਰਾਪਤ ਹੈ। ਆਪ ਜੀ ਦਰਸ਼ਨ ਕਰ ਸਕਦੇ ਹੋ। ਫਿਰ ਸੰਮਤ 1645 ਈਸਵੀ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੇਵਾ ਆਰੰਭ ਕੀਤੀ ਅਤੇ ਸੈਂਕੜੇ ਸਿੱਖ ਸੇਵਾ ਕਰਨ ਲੱਗ ਪਏ। ਸੰਗਤਾਂ ਕਾਰ ਸੇਵਾ ਮਿੱਟੀ ਦੀਆਂ ਟੋਕਰੀਆਂ ਚੁੱਕਦੀਆਂ ਹੋਈਆਂ ਕਤਾਰਾਂ ਦੀਆਂ ਕਤਾਰਾਂ ਬੰਨ੍ਹੀ ਸਤਿਨਾਮ ਸ੍ਰੀ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਸੇਵਾ ਕਰਨ ਲੱਗ ਪਈਆਂ। ਗੁਰੂ ਸਿੱਖ ਉਤਸ਼ਾਹ ਨਾਲ ਸਰੋਵਰ ਦੀ ਖੁਦਾਈ ਕਰਕੇ ਕਾਰ ਮਿੱਟੀ ਬਾਹਰ ਢੋਈ ਜਾਂਦੇ ਅਤੇ ਸਰੋਵਰ ਦੀ ਖੁਦਾਈ ਹੇਠੋਂ ਇੱਕ ਮੱਠ, ਇੱਕ ਤਰ੍ਹਾਂ ਦੀ ਗੁਫਾ ਨਿਕਲ ਆਈ। ਗੁਰੂ ਜੀ ਦੇ ਹੁਕਮ ਨਾਲ ਮੱਠ ਖੋਲ੍ਹਣ ਤੇ ਇਸ ਵਿੱਚ ਇੱਕ ਜੋਗੀ ਸਮਾਧੀ ਲਾਈ ਬੈਠਾ ਸੀ, ਜਿਸ ਦਾ ਮੱਥਾ ਸਿਤਾਰੇ ਵਾਂਗ ਚਮਕ ਰਿਹਾ ਸੀ। ਜਦ ਜੋਗੀ ਨੇ ਨੇਤਰ ਖੋਲ੍ਹੇ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕੀਤੇ, ਤਾਂ ਜੋਗੀ ਨੇ ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਬੇਨਤੀ ਕੀਤੀ ਕਿ ਮੈਂ ਆਪਣੇ ਗੁਰੂ ਜੀ ਦਾ ਹੁਕਮ ਨਾਲ ਕਾਫੀ ਸਮੇਂ ਤੋਂ ਇੱਥੇ ਬੈਠਾ ਹੋਇਆ ਹਾਂ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗਿਆਨ ਦੇ ਕੇ ਉਸ ਦਾ ਉੱਧਾਰ ਕੀਤਾ ਅਤੇ ਉਸ ਨੂੰ ਸੰਤੋਖ ਬਖਸ਼ਿਆ। ਗੁਰੂ ਜੀ ਟਾਹਲੀ ਥੱਲੇ ਬੈਠਿਆ ਕਰਦੇ ਸਨ, ਇਸ ਕਰਕੇ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਟਾਹਲੀ ਸਾਹਿਬ ਦੇ ਨਾਮ ਨਾਲ ਪ੍ਰਸਿੱਧ ਹੈ। ਆਪ ਜੀ ਦਰਸ਼ਨ ਕਰੋ, ਦਰਬਾਰ ਸਾਹਿਬ ਜੀ ਦੇ ਆਪ ਜੀ ਦਰਸ਼ਨ ਕਰ ਸਕਦੇ ਹੋ।
ਜੇ ਪ੍ਰਸਾਦ ਛਤੀ ਅੰਮ੍ਰਿਤ ਖਾਏ।
ਜਿਹ ਪ੍ਰਸਾਦ ਛਤੀ ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰਖ ਮਨ ਮਾਹੇ। ਉਸ ਪਰਮਾਤਮਾ ਨੂੰ ਮਨ ਵਿੱਚ ਰੱਖਣਾ ਚਾਹੀਦਾ ਹੈ। ਉਸ ਦੀ ਯਾਦ ਦੇ ਵਿੱਚ ਸਾਨੂੰ ਆਪਣੇ ਅੱਠੇ ਪਹਿਰ ਹਨ ਜੋ ਬਤੀਤ ਕਰਨੇ ਚਾਹੀਦੇ ਹਨ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ। ਆਪ ਜੀ ਦਰਸ਼ਨ ਕਰ ਸਕਦੇ ਹੋ ਉਹ ਪਵਿੱਤਰ ਟਾਹਲੀ ਦਾ ਦਰਖਤ, ਜਿੱਥੇ ਬੈਠ ਕੇ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪਵਿੱਤਰ ਸਰੋਵਰ ਦੀ ਖੁਦਾਈ ਕਰਵਾਉਂਦੇ ਸਨ।
ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਟੋਭਾ ਭਾਈ ਸ਼ਾਲੋ ਜੀ। ਆਓ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ। ਸੰਗਤ ਜੀ, ਇਸ ਸਥਾਨ ਦਾ ਇਤਿਹਾਸ ਹੈ, ਆਪ ਜੀ ਨੂੰ ਸਰਵਣ ਕਰਾਉਂਦੇ ਹਾਂ। ਮੱਧ ਪ੍ਰਦੇਸ਼ ਦਾ ਰਾਜਾ ਕਮਲ ਸੈਨ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਉਪਮਾ ਸੁਣ ਕੇ ਦਰਸ਼ਨ ਕਰਨ ਲਈ ਸ੍ਰੀ ਅੰਮ੍ਰਿਤਸਰ ਪੁੱਜਾ। ਰਾਜੇ ਦੇ ਲੜਕੇ ਨੇ ਪਹਿਰਾਵਾ ਲੜਕੀਆਂ ਵਾਲਾ ਪਾਇਆ ਸੀ। ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਦਰਸ਼ਨ ਕਰਨ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਜਾਣ ਲੱਗੇ ਤਾਂ ਦਰਸ਼ਨ ਡਿਉਢੀ ਕੋਲ ਬਾਬਾ ਭਾਈ ਸ਼ਾਲੋ ਜੀ ਸੇਵਾ ਕਰ ਰਹੇ ਸਨ। ਅਚਾਨਕ ਲੜਕੇ ਦਾ ਪੈਰ ਝਾੜੂ ਤੇ ਜਾ ਲੱਗਾ। ਬਾਬਾ ਸ਼ਾਲੋ ਜੀ ਦੇ ਸੁਭਾਵਿਕ ਮੂੰਹੋਂ ਨਿਕਲਿਆ, "ਪੁੱਤਰੀ, ਧਿਆਨ ਨਾਲ ਚੱਲੋ।" ਕਹਿਣ ਦੀ ਦੇਰ ਸੀ ਕਿ ਲੜਕੇ ਦੀ ਬੋਲੀ ਤੇ ਵੀ ਅੰਗ ਵੀ ਲੜਕੀਆਂ ਵਾਲੇ ਹੋ ਗਏ। ਸਾਰੇ ਹੈਰਾਨ ਹੋ ਗਏ। ਜਦੋਂ ਗੁਰੂ ਅਰਜਨ ਦੇਵ ਜੀ ਕੋਲ ਪਹੁੰਚੇ ਤਾਂ ਨਮਸਕਾਰ ਕਰਕੇ ਰਾਜੇ ਨੇ ਹੱਥ ਜੋੜ ਕੇ ਬੇਨਤੀ ਕੀਤੀ, "ਸੱਚੇ ਪਾਤਸ਼ਾਹ, ਇਹ ਕੀ ਕੌਤਕ ਵਰਤ ਗਿਆ? ਇਸ ਲੜਕੇ ਸਮੇਤ ਦਰਜਨਾਂ ਨੂੰ ਆ ਰਹੇ ਸਾਂ ਤਾਂ ਦਰਸ਼ਨ ਡਿਉਢੀ ਕੋਲ ਬਿਰਧ ਬਾਬੇ ਦੇ ਝਾੜੂ ਤੇ ਇਸ ਲੜਕੇ ਦਾ ਪੈਰ ਜਾ ਲੱਗਾ ਤਾਂ ਬਾਬਾ ਜੀ ਨੇ ਪੁੱਤਰੀ ਕਰਕੇ ਆਵਾਜ਼ ਦਿੱਤੀ। ਉਦੋਂ ਇਹ ਲੜਕਾ ਲੜਕੀ ਬਣ ਗਿਆ। ਮਿਹਰ ਕਰੇ। ਮਸਾਂ ਮਸਾਂ ਲੜਕੇ ਦੀ ਦਾਤ ਪ੍ਰਾਪਤ ਹੋਈ ਸੀ। ਸਤਿਗੁਰੂ ਜੀ ਸਮਝ ਗਏ ਕਿ ਇਹ ਬਾਬਾ ਭਾਈ ਸ਼ਾਲੋ ਜੀ ਹੀ ਹਨ, ਜਿਨ੍ਹਾਂ ਦੇ ਵਾਕ ਅਟੱਲ ਹੁੰਦੇ ਹਨ। ਸਤਿਗੁਰੂ ਜੀ ਨੇ ਰਾਜੇ ਨੂੰ ਆਖਿਆ, ਉਸ ਮਹਾਨ ਬਾਬੇ ਦਾ ਵਾਕ ਖਾਲੀ ਨਹੀਂ ਜਾਣਾ, ਪਰ ਹੁਣ ਫਿਰ ਤੁਸੀਂ ਇਸ ਲੜਕੀ ਨੂੰ ਲੜਕਿਆਂ ਦਾ ਪਹਿਰਾਵਾ ਪਾ ਕੇ ਕੱਲ੍ਹ ਉਸੇ ਵਕਤ ਜਿਸ ਵੇਲੇ ਬਾਬਾ ਜੀ ਝਾੜੂ ਦੀ ਸੇਵਾ ਕਰਦੇ ਹਨ, ਇਹ ਲੜਕਾ ਆਪਣੇ ਪੈਰ ਬਾਬਾ ਜੀ ਦੇ ਝਾੜੂ ਤੇ ਰੱਖ ਦੇਵੇ। ਦੂਜੇ ਦਿਨ ਰਾਜੇ ਨੇ ਉਸੇ ਤਰ੍ਹਾਂ ਕੀਤਾ। ਬਾਬਾ ਭਾਈ ਸ਼ਾਲੋ ਜੀ ਨੇ ਇਸ ਹਰਕਤ ਤੇ ਲੜਕੀ, ਜਿਸ ਨੇ ਲੜਕਿਆਂ ਵਾਲੇ ਵਸਤਰ ਪਹਿਨੇ ਹੋਏ ਸਨ, ਕਿਹਾ, "ਪੁੱਤਰ, ਧਿਆਨ ਨਾਲ ਚੱਲੋ।" ਲੜਕੀ ਫਿਰ ਲੜਕਾ ਬਣ ਗਈ। ਰਾਜੇ ਨੇ ਸਾਰੇ ਸੇਵਕਾਂ ਸਮੇਤ ਭਾਈ ਸ਼ਾਲੋ ਜੀ ਦੇ ਚਰਨ ਫੜ ਲਏ। ਬਾਣੀ ਵਿੱਚ ਲਿਖਿਆ ਹੈ, ਸਾਧ ਬਚਨ ਅਟਲ ਲਾਧਾ। ਵਾਹਿਗੁਰੂ ਜੀ, ਆਪ ਜੀ ਦਰਸ਼ਨ ਕਰ ਸਕਦੇ ਹੋ ਉਸ ਟੋਭੇ ਦੇ, ਟੋਭਾ ਭਾਈ ਸ਼ਾਲੋ ਜੀ ਦਾ।
ਇੱਥੇ ਬੱਚਿਆਂ ਨੂੰ ਇਸ਼ਨਾਨ ਕਰਵਾਇਆ ਜਾਂਦਾ ਹੈ। ਦੇਖੋ, ਆਪ ਜੀ ਸੰਗਤ ਦਰਸ਼ਨ ਕਰ ਸਕਦੇ ਹੋ। ਸਾਰੇ ਇਸ਼ਨਾਨ ਕਰਦੇ ਹਨ ਉਸ ਪਵਿੱਤਰ ਪਾਣੀ ਤੋਂ, ਪਵਿੱਤਰ ਜਲ ਤੋਂ। ਸੰਗਤ ਜੀ, ਹੁਣ ਅਸੀਂ ਆ ਗਏ ਹਾਂ ਗੁਰਦੁਆਰਾ ਸਾਹਿਬ ਗੁਰੂ ਕਾ ਮਹਿਲ। ਭਾਈ ਸ਼ਾਲੋ ਦੇ ਗੁਰਦੁਆਰਾ ਸਾਹਿਬ ਤੋਂ ਬਿਲਕੁਲ ਹੀ ਨੇੜਾ, ਥੋੜ੍ਹੇ ਜਿਹੇ ਨੇੜੇ ਹੈ ਗੁਰਦੁਆਰਾ ਸਾਹਿਬ ਇਹ। ਆਪ ਜੀ ਦਰਸ਼ਨ ਕਰ ਰਹੇ ਹੋ। 100 ਕੁ ਮੀਟਰ ਦੇ ਦੂਰੀ ਤੇ ਵਸੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਗੁਰੂ ਕੇ ਮਹਿਲ। ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਤੇ ਇਤਿਹਾਸ ਤੋਂ ਜਾਣੂ ਕਰਵਾਉਂਦੇ ਹਾਂ। ਸੰਗਤ ਜੀ, ਇਸ ਦਾ ਇਤਿਹਾਸ ਹੈ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਭਾਈ ਜੇਠਾ ਜੀ, ਸ੍ਰੀ ਗੁਰੂ ਰਾਮਦਾਸ ਜੀ ਨੂੰ ਨਾਲ ਲੈ ਕੇ ਪਵਿੱਤਰ ਚਰਨ ਪਾਏ ਅਤੇ ਹੁਕਮ ਕੀਤਾ ਕਿ ਇੱਥੇ ਆਪਣਾ ਘਰ ਬਣਾਓ ਤੇ ਨਵੀਂ ਨਗਰੀ ਵਸਾਓ। ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਆਪਣੇ ਰਿਹਾਇਸ਼ ਲਈ ਜੋ ਘਰ ਬਣਾਇਆ, ਉਹ ਘਰ ਹੀ ਹੁਣ ਗੁਰਦੁਆਰਾ ਗੁਰੂ ਕੇ ਮਹਿਲ ਹੈ। ਗੁਰੂ ਜੀ ਨੇ ਨਵੀਂ ਨਗਰੀ ਵਸਾ ਕੇ ਉਸ ਦਾ ਨਾਮ ਗੁਰੂ ਕਾ ਚੱਕ ਰੱਖਿਆ, ਜੋ ਬਾਅਦ ਵਿੱਚ ਰਾਮਦਾਸਪੁਰ ਤੇ ਆਖਿਰ ਸ੍ਰੀ ਅੰਮ੍ਰਿਤਸਰ ਦੇ ਨਾਮ ਨਾਲ ਪ੍ਰਸਿੱਧ ਹੋਇਆ। ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਥੇ 58 ਸਾਲ ਤੱਕ ਨਿਵਾਸ ਕੀਤਾ। ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵਿਆਹ ਇੱਥੇ ਰਹਿ ਕੇ ਹੋਇਆ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਹੁਕਮ ਨਾਲ ਪੁੱਤਰ ਦੀ ਦਾਤ ਪ੍ਰਾਪਤ ਕਰਨ ਲਈ ਮਾਤਾ ਗੰਗਾ ਜੀ ਨੂੰ ਇੱਥੋਂ ਹੀ ਬਾਬਾ ਬੁੱਢਾ ਜੀ ਪਾਸ ਗੁਰਦੁਆਰਾ ਬੀੜ ਸਾਹਿਬ ਝਬਾਲ, ਜ਼ਿਲ੍ਹਾ ਤਰਨਤਾਰਨ, ਸ੍ਰੀ ਅੰਮ੍ਰਿਤਸਰ ਵਿਖੇ ਗਏ। ਬਾਬਾ ਬੁੱਢਾ ਜੀ ਦੇ ਵਰ ਸਦਕਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਵਡਾਲੀ ਛੇਹਰਟਾ ਸਾਹਿਬ ਸ੍ਰੀ ਅੰਮ੍ਰਿਤਸਰ ਵਿਖੇ ਹੋਇਆ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗ੍ਰਹਿ ਵਿਖੇ ਬਾਬਾ ਸੂਰਜਮੱਲ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਅਵਤਾਰ 1 ਅਪ੍ਰੈਲ 1621 ਈਸਵੀ ਅਤੇ ਬੀਬੀ ਵੀਰੋ ਜੀ ਦਾ ਜਨਮ ਗੁਰੂ ਕੇ ਮਹਿਲ ਵਿਖੇ ਹੋਇਆ। ਬੀਬੀ ਵੀਰੋ ਜੀ ਦੇ ਵਿਆਹ ਦੀਆਂ ਤਿਆਰੀਆਂ ਇੱਥੇ ਹੋਈਆਂ, ਪਰ ਮੁਗਲਾਂ ਵੱਲੋਂ ਅਚਾਨਕ ਹਮਲਾ ਕਰਨ ਤੇ ਸ਼ਾਦੀ ਦੀਆਂ ਬਾਕੀ ਰਸਮਾਂ ਤੇ ਲਾਵਾਂ ਝਬਾਲ ਤਰਨਤਾਰਨ ਵਿਖੇ ਕੀਤੀਆਂ ਗਈਆਂ। ਗੁਰੂ ਜੀ ਨੇ ਇੱਥੇ ਪਾਣੀ ਪੀਣ ਵਾਸਤੇ ਤੇ ਇਸ਼ਨਾਨ ਕਰਨ ਲਈ ਖੂਹ ਬਣਵਾਇਆ, ਜੋ ਅੱਜ ਵੀ ਮੌਜੂਦ ਹੈ। ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ। ਆਪ ਜੀ ਦਰਸ਼ਨ ਕਰ ਰਹੇ ਹੋ ਸ੍ਰੀ ਦਰਬਾਰ ਸਾਹਿਬ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਜੋ ਪਾਵਨ ਅਸਥਾਨ ਦੇ ਦਰਸ਼ਨ ਦੀਦਾਰੇ ਕਰ ਰਹੇ ਜੀ, ਇਸ ਦਾ ਨਾਮ ਗੁਰੂ ਕਾ ਮਹਿਲ ਹੈ। ਮਹਿਲ ਦਾ ਅਰਥ ਹੁੰਦਾ ਘਰ। ਜਿੱਦਾਂ ਰਾਜੇ ਮਹਾਰਾਜਿਆਂ ਦੀ ਮਹਿਲ ਨੇ, ਧੰਨ ਧੰਨ ਸੋਢੀ ਸੁਲਤਾਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਘਰ ਹੈ, ਗੁਰੂ ਰਾਮਦਾਸ ਜੀ ਦੇ ਮਹਿਲ ਨੇ। ਜਦ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੂੰ ਗੁਰੂ ਨਾਨਕ ਦੇ ਘਰ ਦੀ ਵਡਿਆਈ ਮਿਲੀ, ਤਾਂ ਸਭ ਤੋਂ ਪਹਿਲਾਂ ਇਸ ਜਗ੍ਹਾ ਤੇ ਆਣ ਕੇ ਗੁਰੂ ਅਮਰਦਾਸ, ਗੁਰੂ ਰਾਮਦਾਸ, ਬਾਬਾ ਬੁੱਢਾ ਜੀ, ਭਾਈ ਗੁਰਦਾਸ ਹੋਰ ਸੰਗਤਾਂ ਨਾਲ ਆਈਆਂ। ਔਰ ਇਸ ਤੇ ਅੰਮ੍ਰਿਤਸਰ ਸ਼ਹਿਰ ਨਹੀਂ, ਬਿਲਕੁਲ ਸਾਰਾ ਜੰਗਲ ਸੀ ਕਿ ਛੋਟਾ ਜਿਹਾ ਪਿੰਡ ਵਸਦਾ ਸੀ ਤੁੰਗ ਪਿੰਡ। ਤੁੰਗ ਪਿੰਡ ਦੇ ਜ਼ਿਮੀਂਦਾਰਾਂ ਕੋਲੋਂ 700 ਅਕਬਰੀ ਮੋਹਰਾਂ ਰਾਹੀਂ ਇਹ ਜਗ੍ਹਾ ਮੁੱਲ ਖਰੀਦ ਕੇ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੇ ਅਰਦਾਸ ਕੀਤੀ। ਗੁਰੂ ਅਮਰਦਾਸ ਜੀ ਨੇ ਮੋੜੀ ਗੱਡ ਕੇ ਇਹਦਾ ਨਾਮ ਗੁਰੂ ਕਾ ਚੱਕ ਰੱਖਿਆ ਹੈ। ਔਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਇੱਥੇ ਨਿਵਾਸ ਕੀਤਾ। ਮਹੱਲ ਬਣਨੇ ਸ਼ੁਰੂ ਹੋ ਗਏ, ਨਾਲ ਸੰਤੋਖਸਰ ਸਾਹਿਬ ਤੇ ਅੰਮ੍ਰਿਤ ਸਰੋਵਰ ਦੀ ਸੇਵਾ ਆਰੰਭ ਹੋ ਗਈ। ਦੂਸਰਾ ਨਾਮ ਰਾਮਦਾਸਪੁਰਾ ਪੈ ਗਿਆ। ਜਦ ਅੰਮ੍ਰਿਤ ਸਰੋਵਰ ਬਣਕਰ ਤਿਆਰ ਹੋ ਗਿਆ ਤਾਂ ਤੀਸਰਾ ਨਾਮ ਇਹਦਾ ਨਾਮ ਅੰਮ੍ਰਿਤਸਰ ਹੈ। ਇਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਘਰ ਹੈ। ਸ੍ਰੀ ਗੁਰੂ ਰਾਮਦਾਸ ਦੇ ਤਿੰਨ ਸੁਪੁੱਤਰ ਨੇ, ਜਿਨ੍ਹਾਂ ਦਾ ਜਨਮ ਗੋਇੰਦਵਾਲ ਦੀ ਧਰਤੀ ਦਾ ਹੈ। ਵੱਡਾ ਪੁੱਤਰ ਪ੍ਰਿਥੀ ਚੰਦ, ਉਸ ਤੋਂ ਛੋਟੇ ਮਹਾਦੇਵ, ਸਭ ਤੋਂ ਛੋਟੇ ਸ੍ਰੀ ਗੁਰੂ ਅਰਜਨ ਦੇਵ ਜੀ। ਇਸ ਘਰ ਵਿੱਚ ਉਹ ਤਿੰਨੇ ਪੁੱਤ ਜਵਾਨ ਹੋਏ। ਪ੍ਰਿਥੀ ਚੰਦ ਦੀ ਸ਼ਾਦੀ ਲਾਹੌਰ ਦੇ ਲਾਗੇ ਪਿੰਡ ਹੇਰ ਹੈ, ਬੀਬੀ ਕਰਮੋ ਨਾਲ ਸ਼ਾਦੀ ਹੁੰਦੀ ਹੈ। ਮਹਾਦੇਵ ਨੇ ਸ਼ਾਦੀ ਨਹੀਂ ਕਰਾਈ। ਸ੍ਰੀ ਗੁਰੂ ਅਰਜਨ ਦੇਵ ਦੀ ਬਰਾਤ ਇੱਥੋਂ ਚੜ੍ਹ ਕੇ ਮਾਹੋ ਸਾਹਿਬ ਗਈ, ਮਾਤਾ ਗੰਗਾ ਜੀ ਨੂੰ ਵਿਆਹ ਕੇ ਲਿਆਈ। ਸਮਾਂ ਆਪਣੀ ਚਾਲ ਚੱਲਦਾ ਗਿਆ। ਗੁਰੂ ਰਾਮਦਾਸ ਜੀ ਜੋਤੀ ਜੋਤ ਸਮਾ ਗਏ, ਗੁਰਗੱਦੀ ਗੁਰੂ ਅਰਜਨ ਪਾਤਸ਼ਾਹ ਨੂੰ ਮਿਲੀ, ਉਹਨਾਂ ਦਾ ਘਰ ਵੀ ਇਹੀ ਹੈ। ਹੁਣ ਇਸੇ ਘਰ ਵਿੱਚ ਪ੍ਰਿਥੀ ਚੰਦ ਦੇ ਘਰ ਪੁੱਤਰ ਪੈਦਾ ਹੁੰਦਾ ਹੈ ਮਿਹਰਬਾਨ। ਇੱਧਰ ਸਮਾਂ ਜ਼ਿਆਦਾ ਚੱਲ ਗਿਆ, ਘਰ ਵਿੱਚ ਕੋਈ ਸੰਤਾਨ ਨਹੀਂ। ਔਰ ਜਠਾਣੀ ਨੇ ਤਾਅਨਾ ਮਾਰਿਆ ਕਿ ਕੋਈ ਗੱਲ ਨਹੀਂ, ਜੇ ਗੁਰਗੱਦੀ ਦੇ ਵਾਰਸ ਬਣ ਗਏ ਹੈ, ਇਹਨਾਂ ਘਰ ਕਿਹੜੀ ਕੋਈ ਔਲਾਦ ਹੈ, ਸਾਡੇ ਘਰ ਤਾਂ ਪੁੱਤਰ ਨੇ ਜਨਮ ਲੈ ਲਿਆ ਹੈ, ਆਉਣ ਵਾਲੇ ਸਮੇਂ ਵਿੱਚ ਪੁੱਤਰ ਨੇ ਗੁਰਗੱਦੀ ਦਾ ਵਾਰਸ ਬਣਨਾ ਹੈ। ਜਦ ਇਹ ਬੋਲ ਜਠਾਣੀ ਦੇ ਮਾਤਾ ਗੰਗਾ ਦੇ ਕੰਨੀਂ ਪਏ ਔਰ ਗੁਰੂ ਅਰਜਨ ਪਾਤਸ਼ਾਹ ਅੱਗੇ ਆਣ ਕੇ ਅਰਜ਼ੋਈ ਕੀਤੀ, ਬੇਨਤੀ ਕੀਤੀ, ਸੁਆਮੀ, ਸੰਸਾਰ ਨੂੰ ਇੰਨਾ ਕੁਛ ਵੰਡਦੇ, ਮੇਰੇ ਤੇ ਵੀ ਕਿਰਪਾ ਕਰੋ, ਨਿਮਾਣੀ ਤੇ ਪੁੱਤਰ ਦੀ ਦਾਤ ਬਖਸ਼ੋ। ਉਹਨੇ ਆਖਿਆ, ਪੁੱਤਰ ਲੈਣਾ ਬਾਬਾ ਬੁੱਢਾ ਜੀ ਪਾਸ ਜਾ ਕੇ ਅਰਦਾਸ ਬੇਨਤੀ ਕਰਾਓ। ਮਾਤਾ ਗੰਗਾ ਰੱਥਾਂ ਤੇ ਚੜ੍ਹ ਕੇ 36 ਪ੍ਰਕਾਰ ਦੇ ਭੋਜਨ ਲੈ ਕੇ, ਨਾਲ ਗੋਲੀਆਂ ਲੈ ਕੇ ਜਦ ਬੀੜ ਸਾਹਿਬ ਜਾ ਰਹੇ ਨੇ ਤੇ ਧੂੜ ਉੱਡ ਰਹੀ, ਆਂਹਦੇ ਕੌਣ ਆ ਰਿਹਾ? ਆਂਹਦੇ ਗੁਰੂ ਕੇ ਮਹਿਲ ਆ ਰਹੇ। ਆਂਹਦੇ ਗੁਰੂ ਕਿਆਂ ਨੂੰ ਕਿੱਧਰੋਂ ਭਾਜੜਾਂ ਪੈ ਗਈਆਂ? ਇਹ ਪਾਵਨ ਬਚਨ ਜਦੋਂ ਮਾਤਾ ਦੇ ਕੰਨੀਂ ਪਏ ਤਾਂ ਮਨ ਵਿੱਚ ਵੈਰਾਗ ਆਇਆ ਕਿ ਕੁਛ ਲੈਣ ਵਾਸਤੇ ਆਏ ਸਾਂ, ਪਰ ਬਾਬਾ ਬੁੱਢਾ ਜੀ ਨੇ, ਮਹਾਰਾਜ ਸੱਚੇ ਪਾਤਸ਼ਾਹ ਨੇ ਕੋਈ ਐਸੇ ਬਚਨ ਕੀਤੇ ਹੈ। ਫਿਰ ਆਣ ਕੇ ਸਾਰੀ ਵਿਥਿਆ ਗੁਰੂ ਅਰਜਨ ਪਾਤਸ਼ਾਹ ਨੇ ਦੱਸਿਆ। ਉਹਨੇ ਕਿਹਾ, ਇਸ ਤਰ੍ਹਾਂ ਨਹੀਂ, ਜਦ ਵੀ ਗੁਰੂ ਘਰ ਜਾਈਏ, ਭਾਵੇਂ ਜਿੰਨਾ ਹੀ ਮਰਜ਼ੀ ਧਨ ਦੌਲਤ ਸ਼ੌਹਰਤ ਦਿੱਤੀ ਹੋਵੇ, ਨਿਮਾਣੇ ਤੇ ਨਿਤਾਣੇ ਹੋ ਕੇ ਜਾਈਦਾ ਹੈ। ਫਿਰ ਮਾਤਾ ਗੰਗਾ ਤੜਕਸਾਰ ਉੱਠੇ, ਆਪਣੇ ਹੱਥੀਂ ਆਟਾ ਪੀਸਿਆ, ਮਿੱਸੀਆਂ ਰੋਟੀਆਂ ਪਕਾਈਆਂ, ਨਾਲ ਦਹੀਂ ਗੰਢਾ ਲੱਸੀ ਲੈ ਕੇ ਨੰਗੇ ਪੈਰੀਂ, ਇੱਥੋਂ ਤਕਰੀਬਨ 22 ਕਿਲੋਮੀਟਰ ਪੈਂਡਾ ਪੈਂਦਾ, ਨੰਗੇ ਪੈਰੀਂ ਮਾਤਾ ਗੰਗਾ ਬਾਬਾ ਬੁੱਢਾ ਜੀ ਪਾਸ ਜਦ ਗਏ, ਬਾਬਾ ਬੁੱਢਾ ਜੀ ਨੇ ਤੱਕਿਆ ਕਿ ਮਾਤਾ ਗੰਗਾ ਜੀ ਆ ਰਹੇ, ਅੱਗਲ ਵਾਢੀ ਹੋ ਕੇ ਸਿਰ ਤੋਂ ਭੱਤਾ ਲਾਹਿਆ। ਆਂਦਾ, ਜਦੋਂ ਪੁੱਤ ਨੂੰ ਭੁੱਖ ਲੱਗੀ ਹੋਵੇ, ਮਾਂ ਨੂੰ ਬੜਾ ਫਿਕਰ ਹੁੰਦਾ ਹੈ। ਨਾਲੇ ਪ੍ਰਸ਼ਾਦਾ ਛਕਦੇ, ਨਾਲੇ ਆਨੰਦ ਵਿੱਚ ਕਹਿੰਦੇ ਐ, ਹੇ ਮਾਤਾ, ਤੇਰੇ ਘਰ ਐਸਾ ਬਲੀ ਪੁੱਤਰ ਪੈਦਾ ਹੋਏਗਾ ਜੋ ਜ਼ਾਲਮਾਂ ਦੇ ਸਿਰ ਗੰਢੇ ਵਾਂਗ ਭੰਨੇਗਾ। ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪ੍ਰਕਾਸ਼ ਗੁਰੂ ਕੀ ਵਡਾਲੀ ਹੋਇਆ, ਜੋ ਇੱਥੋਂ 10 ਕਿਲੋਮੀਟਰ ਦੂਰ ਪੈਂਦੀ ਹੈ। ਜਦ ਉਹ ਵੱਡੇ ਹੋਏ, ਉਹਨਾਂ ਦਾ ਵੀ ਘਰ ਇਹੀ ਹੈ। ਇਹ ਗੁਰੂ ਰਾਮਦਾਸ ਜੀ ਦਾ ਘਰ, ਗੁਰੂ ਅਰਜਨ ਪਾਤਸ਼ਾਹ ਜੀ ਦਾ ਘਰ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਘਰ, ਗੁਰੂ ਅਮਰਦਾਸ ਜੀ ਨੇ ਮੋੜੀ ਕੱਢ ਕੇ ਇਸ ਨਗਰ ਨੂੰ ਵਸਾਇਆ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਦੀ ਬਰਾਤ ਵੀ ਇੱਥੋਂ ਚੜ੍ਹ ਕੇ ਅਟਾਰੀ ਸਾਹਿਬ ਗਈ, ਮਾਤਾ ਨਾਨਕੀ ਨੂੰ ਵਿਆਹ ਕੇ ਲਿਆਈ। ਗੁਰੂ ਹਰਗੋਬਿੰਦ ਪਾਤਸ਼ਾਹ ਦਾ ਵੱਡਾ ਬੇਟਾ ਬਾਬਾ ਗੁਰਦਿੱਤਾ ਜੀ, ਉਹਦਾ ਜਨਮ ਭਾਈ ਕੀ ਡਰੌਲੀ ਹੈ, ਸਾਈਂ ਦਾਸ ਦੇ ਘਰ, ਜੋ ਉਹਨਾਂ ਦਾ ਸਾਂਢੂ ਲੱਗਦਾ ਸੀ, ਤਕਰੀਬਨ ਅੰਮ੍ਰਿਤਸਰ ਤੋਂ 100 ਕਿਲੋਮੀਟਰ ਦੂਰ ਜੀ ਤੇ ਹੈ। ਬਾਬਾ ਅਣੀ ਰਾਏ, ਬਾਬਾ ਸੂਰਜਮਲ, ਬਾਬਾ ਟਲ ਰਾਏ ਜੀ, ਬੀਬੀ ਵੀਰੋ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਪੰਜਾਂ ਭੈਣ ਭਰਾਵਾਂ ਦਾ ਇਹ ਜਨਮ ਸਥਾਨ ਹੈ। ਇਸੇ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਵੱਡੇ ਭਰਾ ਬਾਬਾ ਗੁਰਦਿੱਤਾ ਦੀ ਸ਼ਾਦੀ ਹੋਈ ਹੈ। ਇਸੇ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਦੀ ਭੈਣ ਬੀਬੀ ਵੀਰੋ ਦੀ ਸ਼ਾਦੀ ਹੋਈ ਹੈ। ਲੇਕਿਨ ਪਹਿਲੀ ਜੰਗ ਹੋਣ ਕਾਰਨ, ਲੋਹਗੜ੍ਹ ਦੀ ਜੰਗ ਹੋਣ ਕਾਰਨ ਕੁਝ ਰਸਮਾਂ ਜਿਹੜੀਆਂ ਉਹ ਝਬਾਲ ਜਾ ਕੇ ਸੰਪੰਨ ਹੋਈਆਂ ਹੈ। 58 ਸਾਲ ਦਾ ਸਮਾਂ ਸਾਰੇ ਗੁਰੂ ਸਾਹਿਬਾਨਾਂ ਨੇ ਇਸ ਘਰ ਵਿੱਚ ਸਮਾਂ ਗੁਜ਼ਾਰਿਆ ਹੈ। ਇਹ ਗੁਰੂ ਸਾਹਿਬਾਨਾਂ ਦਾ ਘਰ ਹੋਣ ਕਰਕੇ, ਗੁਰੂ ਤੇਗ ਬਹਾਦਰ ਜੀ ਦਾ ਜਨਮ ਸਥਾਨ ਹੋਣ ਕਰਕੇ ਗੁਰੂ ਕੇ ਮਹਿਲ ਦੇ ਨਾਂ ਤੇ ਗੁਰਦੁਆਰਾ ਪ੍ਰਸਿੱਧ ਹੈ। ਆਈਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਭੋਰਾ ਸਾਹਿਬ ਦੇ। ਜਨਮ ਸਥਾਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ। ਇਹ ਜਨਮ ਸਥਾਨ ਹੈ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਆਪ ਜੀ ਦਰਸ਼ਨ ਕਰ ਸਕਦੇ ਹੋ।
ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਦਾ। ਇੱਥੇ ਚੁਪਹਿਰਾ ਸਾਹਿਬ ਹੁੰਦਾ ਹੈ, ਇਸ ਕਰਕੇ ਬਹੁਤ ਰਸ਼ ਹੈ। ਬਹੁਤ ਜ਼ਿਆਦਾ ਲੰਬੀ ਲਾਈਨ ਲੱਗੀ ਹੋਈ ਹੈ ਚੁਪਹਿਰਾ ਸਾਹਿਬ ਕਰਕੇ। ਭੀੜ ਹੋਣ ਕਰਕੇ, ਰਸ਼ ਹੋਣ ਕਰਕੇ ਅੰਦਰ ਜਾਣਾ ਬਹੁਤ ਮੁਸ਼ਕਲ ਹੈ। ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਚੁਪਹਿਰਾ ਸਾਹਿਬ ਦਾ ਬਹੁਤ ਰਸ਼ ਹੈ ਤੇ ਗੁਰਦੁਆਰਾ ਸੰਤੋਖਸਰ ਵਿੱਚ ਵੀ ਤੇ ਬਿਬੇਕਸਰ ਵਿੱਚ ਵੀ ਬਹੁਤ ਰਸ਼ ਹੈ। ਹਰ ਇੱਕ ਐਤਵਾਰ ਨੂੰ ਇੱਥੇ ਚੁਪਹਿਰਾ ਸਾਹਿਬ ਕੀਤਾ ਜਾਂਦਾ ਹੈ, ਉਸ ਕਰਕੇ ਬਹੁਤ ਰਸ਼ ਹੈ। ਇਹ ਹੈ ਰਾਮਗੜ੍ਹੀਆ ਦਰਵਾਜ਼ਾ, ਰਾਮਗੜ੍ਹੀਆ ਕਿਲ੍ਹਾ। ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਦੇ ਬਿਲਕੁਲ ਨਜ਼ਦੀਕ ਹੈ, ਗੇਟ ਬਣਿਆ ਨਵਾਂ, ਬਹੁਤ ਵਧੀਆ ਲੱਗ ਰਿਹਾ। ਰਾਮਗੜ੍ਹ ਫੋਰਟ।